ਕੌਮੀ ਏਕਤਾ ਦੇ ਪ੍ਰੇਰਕ ਸਰਦਾਰ ਵੱਲਭਭਾਈ ਪਟੇਲ, ਭਾਰਤ ਦੇ ਲੋਹ ਪੁਰਸ਼ ਯਾਨੀ ਆਇਰਨ ਮੈਨ ਸਰਦਾਰ ਵੱਲਭਭਾਈ ਪਟੇਲ। ਜਾਣੋ ਸਰਦਾਰ ਵੱਲਭਭਾਈ ਪਟੇਲ ਬਾਰੇ, ਉਹਨਾਂ ਦੀ ਬਰਸੀ ਮੌਕੇ global Punjab TV ਵੱਲੋਂ ਸ਼ਰਧਾਂਜਲੀ। ਭਾਰਤ ਦੇ ਲੋਹ ਪੁਰਸ਼ ਵਜੋਂ ਪ੍ਰਸਿੱਧ ਸਰਦਾਰ ਵੱਲਭਭਾਈ ਪਟੇਲ ਕਾਂਗਰਸ ਪਾਰਟੀ ਦੇ ਇੱਕ ਨੇਤਾ ਸਨ। ਪੇਸ਼ੇ ਤੋਂ ਇੱਕ ਵਕੀਲ ਸਨ ਤੇ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਸਨ। ਅੰਗਰੇਜ਼ਾਂ ਤੋਂ ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਰਿਆਸਤਾਂ ਦੇ ਏਕੀਕਰਨ ਦਾ ਸਿਹਰਾ ਉਹਨਾਂ ਨੂੰ ਦਿੱਤਾ ਜਾਂਦਾ ਹੈ। ਗੁਜਰਾਤ ਦੇ ਕੇਵੜੀਆ 'ਚ ਸਰਦਾਰ ਪਟੇਲ ਦੀ ਇੱਕ ਸੌ ਬਿਆਸੀ ਮੀਟਰ ਉੱਚੀ ਦੁਨੀਆ ਦੀ ਸਭ ਤੋਂ ਉੱਚੀ ਮੂਰਤੀ ਉਹਨਾਂ ਦੇ ਕੱਦ ਦੇ ਅਨੁਕੂਲ ਹੀ ਹੈ। ਜੇ ਉਹ ਨਾ ਹੁੰਦੇ ਤਾਂ ਅੱਜ ਭਾਰਤ ਦਾ ਭੂਗੋਲਿਕ ਨਕਸ਼ਾ ਕੁਝ ਹੋਰ ਹੀ ਹੁੰਦਾ। ਜੂਨਾਗੜ੍ਹ, ਜੋਧਪੁਰ, ਹੈਦਰਾਬਾਦ ਤੇ ਜੰਮੂ ਕਸ਼ਮੀਰ ਨੂੰ ਭਾਰਤ ਨਾਲ ਜੋੜਨ ਵਿੱਚ ਸਰਦਾਰ ਵੱਲਭਭਾਈ ਪਟੇਲ ਦੀਆਂ ਨੀਤੀਆਂ ਉਹਨਾਂ ਨੂੰ ਭਾਰਤੀ ਇਤਿਹਾਸ 'ਚ ਵਿਸ਼ੇਸ਼ ਸਥਾਨ ਪ੍ਰਦਾਨ ਕਰਦੀਆਂ ਨੇ। ਵਪਾਰ ਅਤੇ ਪੂੰਜੀਵਾਦ ਦੇ ਖੁੱਲ੍ਹੇ ਹਮਾਇਤੀ ਹੋਣ ਕਾਰਨ ਉਹ ਸਮਾਜਵਾਦੀਆਂ ਨੂੰ ਨਾਪਸੰਦ ਕਰਦੇ ਸਨ, ਪਰ ਆਜ਼ਾਦੀ ਅੰਦੋਲਨ 'ਚ ਉਹਨਾਂ ਦੀ ਭੂਮਿਕਾ ਦੀ ਸ਼ਲਾਘਾ ਵੀ ਕਰਦੇ ਸਨ। ਮਹਾਤਮਾ ਗਾਂਧੀ ਤੋਂ ਬਾਅਦ ਸਾਢੇ ਤਿੰਨ ਸਭ ਤੋਂ ਮਹੱਤਵਪੂਰਨ ਨੇਤਾਵਾਂ 'ਚ ਪੰਡਤ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ ਤੇ ਰਾਜਿੰਦਰ ਪ੍ਰਸਾਦ ਗਿਣੇ ਜਾਂਦੇ ਸਨ। ਇਸ ਦੇ ਬਾਵਜੂਦ ਭਾਰਤੀ ਬੁੱਧੀਜੀਵੀ ਵਰਗ ਦੇ ਇੱਕ ਤਬਕੇ ਦੀ ਲਗਾਤਾਰ ਇਹ ਕੋਸ਼ਿਸ਼ ਰਹੀ ਕਿ ਸਰਦਾਰ ਪਟੇਲ ਦੇ ਯੋਗਦਾਨ ਨੂੰ ਘੱਟ ਕੀਤਾ ਜਾਵੇ। ਇਹ ਸਵਾਲ ਵੀ ਹਮੇਸ਼ਾ ਜਨਤਾ ਦੇ ਮਨ 'ਚ ਬਣਿਆ ਰਹੇਗਾ ਕਿ ਭਾਰਤ ਰਤਨ ਭਾਰਤ ਰਤਨ ਜਿਹਾ ਸਨਮਾਨ ਨਹਿਰੂ ਨੂੰ ਉਹਨਾਂ ਦੇ ਪ੍ਰਧਾਨ ਮੰਤਰੀ ਰਹਿੰਦਿਆਂ ਅਤੇ ਰਾਜੇਂਦਰ ਪ੍ਰਸਾਦ, ਇੰਦਰਾ ਗਾਂਧੀ ਨੂੰ ਉਹਨਾਂ ਦੇ ਜੀਵਨ ਕਾਲ 'ਚ ਹੀ ਮਿਲ ਗਿਆ, ਪਰ ਸਰਦਾਰ ਵੱਲਭਭਾਈ ਪਟੇਲ ਨੂੰ ਨਾ ਮਿਲਿਆ। ਭਾਰਤ ਰਤਨ ਸਰਦਾਰ ਵੱਲਭਭਾਈ ਪਟੇਲ ਨੂੰ ਉੱਨੀ ਸੌ ਇਕਾਨਵੇਂ ਤੋਂ ਪਹਿਲਾਂ ਕਿਉਂ ਨਹੀਂ ਮਿਲਿਆ? ਉਹਨਾਂ ਦੇ ਜੀਵਨ ਕਾਲ ਵਿੱਚ ਕਿਉਂ ਨਹੀਂ ਮਿਲਿਆ? ਉਹਨਾਂ ਦੀ ਮੌਤ ਤੋਂ ਬਾਅਦ ਕਿਉਂ ਮਿਲਿਆ? ਸਮਾਜਵਾਦੀ ਪੰਡਤ ਨਹਿਰੂ ਵੱਲ ਆਕਰਸ਼ਿਤ ਸਨ। ਪਟੇਲ ਉਹਨਾਂ ਨੂੰ ਸ਼ਾਇਦ ਓਨੇ ਪ੍ਰਗਤੀਸ਼ੀਲ ਨਜ਼ਰ ਨਹੀਂ ਸੀ ਆਉਂਦੇ। ਪਟੇਲ ਵੀ ਸਮਾਜਵਾਦੀਆਂ ਦੇ ਕੱਟੜ ਆਲੋਚਕ ਸਨ। ਪਿਛਲੀ ਸਦੀ ਦੇ ਚੌਥੇ ਦਹਾਕੇ 'ਚ ਸਰਦਾਰ ਪਟੇਲ ਦੇ ਅਹਿਮਦਨਗਰ ਬੰਦੀ ਗ੍ਰਹਿ ਤੋਂ ਯਰਵਦਾ ਜੇਲ੍ਹ ਤਬਦੀਲ ਹੋਣ ਤੇ ਇਹ ਸਮੀਕਰਨ ਕੁਝ ਬਦਲੇ। ਜਿੱਥੇ ਨੌਜਵਾਨ ਸਮਾਜਵਾਦੀਆਂ ਦੀ ਕਾਫੀ ਗਿਣਤੀ ਸੀ, ਇੱਥੇ ਹੀ ਪਟੇਲ ਨੇ ਸਮਾਜਵਾਦੀਆਂ ਨੂੰ ਕਾਂਗਰਸ 'ਚ ਅਹਿਮ ਅਹੁਦੇ ਸੰਭਾਲਣ ਦਾ ਸੱਦਾ ਦਿੱਤਾ।
ਪਰ ਸਮੁੰਦਰੀ ਫੌਜ ਦੇ ਵਿਦਰੋਹ ਅਤੇ ਉਸ 'ਚ ਸਮਾਜਵਾਦੀਆਂ ਦੀ ਭੂਮਿਕਾਵਾਂ ਨੇ ਪਟੇਲ ਨੂੰ ਫਿਰ ਪਰੇਸ਼ਾਨ ਕੀਤਾ। ਉਹਨਾਂ ਨੂੰ ਲੱਗਦਾ ਸੀ ਕਿ ਇਸ ਰਵੱਈਏ ਨਾਲ ਕਾਂਗਰਸ ਨੂੰ ਪਰੇਸ਼ਾਨੀ 'ਚ ਪਾਉਣ ਤੇ ਉਸ ਦੇ ਅਨੁਸ਼ਾਸਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਪਸ਼ਟ ਹੈ ਕਿ ਸਮਾਜਵਾਦੀਆਂ ਪ੍ਰਤੀ ਸਰਦਾਰ ਪਟੇਲ ਦੇ ਉਲਟ ਰੁਖ ਦੀ ਵਜ੍ਹਾ ਨਿੱਜੀ ਦੁਸ਼ਮਣੀ ਨਹੀਂ, ਸਗੋਂ ਕਾਂਗਰਸ ਦੀ ਸੱਤਾ ਅਤੇ ਸ਼ਕਤੀ ਦੇ ਸਬੰਧ 'ਚ ਉਹਨਾਂ ਦੇ ਅਤਿਅੰਤ ਰੂੜੀਵਾਦੀ ਵਿਚਾਰ ਤੇ ਹੜਤਾਲ ਸਮੇਤ ਹਰ ਤਰ੍ਹਾਂ ਦੀ ਬੇਨੇਮੀ ਦੇ ਸਬੰਧ 'ਚ ਉਹਨਾਂ ਦੀ ਨਾਪਸੰਦਗੀ ਸੀ। ਅਗਸਤ ਅੰਦੋਲਨ ਦੇ ਸਮੇਂ ਵੀ ਸਰਦਾਰ ਪਟੇਲ ਦੇ ਸਮਾਜਵਾਦੀਆਂ ਨਾਲ ਮਿੱਤਰਤਾਪੂਰਨ ਸਬੰਧ ਬਣੇ। ਉਹਨਾਂ ਨੂੰ ਇਸ ਗੱਲ ਦੀ ਵੀ ਪ੍ਰਸੰਨਤਾ ਸੀ ਕਿ ਸਮਾਜਵਾਦੀਆਂ ਨੇ ਨਹਿਰੂ ਦੀ ਯੁੱਧ ਨੀਤੀ ਦਾ ਵਿਰੋਧ ਕਰਨ ਦੀ ਵੀ ਹਿੰਮਤ ਦਿਖਾਈ ਹੈ। ਸਾਮਵਾਦੀਆਂ ਦੇ ਉਲਟ ਸਮਾਜਵਾਦੀਆਂ ਦੇ ਭਾਰਤ ਛੱਡੋ ਅੰਦੋਲਨ 'ਚ ਮਹੱਤਵਪੂਰਨ ਭੂਮਿਕਾ ਨੂੰ ਲੈ ਕੇ ਵੀ ਉਹਨਾਂ ਦੇ ਮਨ 'ਚ ਸਨੇਹ ਬਣਿਆ ਰਿਹਾ। ਹਾਲਾਂਕਿ ਆਪਣੀ ਵਿਚਾਰਕ ਪ੍ਰਤੀਬੱਧਤਾ ਕਾਰਨ ਸਮਾਜਵਾਦੀਆਂ ਤੇ ਪਟੇਲ 'ਚ ਅਣਬਣ ਜਿਹੀ ਸਥਿਤੀ ਬਣੀ ਰਹਿੰਦੀ ਸੀ, ਪਰ ਵਿਚਾਰਕ ਅਸਹਿਮਤੀ ਦੇ ਬਾਵਜੂਦ ਪਟੇਲ ਦੀ ਇਤਿਹਾਸਕ ਤੇ ਮਹੱਤਵਪੂਰਨ ਭੂਮਿਕਾ ਨੂੰ ਨਕਾਰਨਾ ਸੱਚ ਨਾਲ ਅਨਿਆਏ ਹੋਵੇਗਾ। ਆਜ਼ਾਦੀ ਤੋਂ ਬਾਅਦ ਵਾਲੇ ਸਮੇਂ ਨਾਲ ਨੇਤਾਵਾਂ ਦਾ ਨਹਿਰੂ ਤੋਂ ਮੋਹ ਭੰਗ ਹੁੰਦਾ ਗਿਆ। ਚੀਨ ਤੋਂ ਮਿਲੀ ਹਾਰ ਤੋਂ ਬਾਅਦ ਅਜਿਹੀ ਤੀਬਰ ਪ੍ਰਤੀਕਿਰਿਆ ਹੋਈ ਕਿ ਉਸ ਦਾ ਪ੍ਰਭਾਵ ਸਿਆਸੀ ਵਿਚਾਰਕਾਂ ਦੀ ਸੋਚ ਤੇ ਪੈਣਾ ਸੁਭਾਵਿਕ ਸੀ। ਉਸ ਸਮੇਂ ਆਚਾਰੀਆ ਕ੍ਰਿਪਲਾਨੀ, ਜੈ ਪ੍ਰਕਾਸ਼ ਨਾਰਾਇਣ ਤੇ ਡਾਕਟਰ ਰਾਮ ਮਨੋਹਰ ਲੋਹੀਆ ਆਦਿ ਨੇ ਪਟੇਲ ਤੇ ਆਜ਼ਾਦੀ ਅੰਦੋਲਨ ਦੇ ਹੋਰ ਮੋਹਰੀ ਨੇਤਾਵਾਂ ਬਾਰੇ ਵੀ ਲਿਖਿਆ। ਆਪਣੇ ਵਿਚਾਰਾਂ 'ਚ ਸੋਧ ਕਰਨੀ ਸ਼ੁਰੂ ਕਰ ਦਿੱਤੀ। ਸਾਲ ਉੱਨੀ ਸੌ ਚੌਂਤੀ ਤੋਂ ਉੱਨੀ ਸੌ ਪੰਜਾਹ ਦਰਮਿਆਨ ਪਟੇਲ ਨੂੰ ਬਿਨਾਂ ਤਰਕਮਈ ਆਧਾਰ ਤੋਂ ਪੱਖਪਾਤੀ, ਪ੍ਰਤੀਕਿਰਿਆਵਾਦੀ ਤੇ ਸਮਾਜਿਕ ਤਬਦੀਲੀਆਂ ਦਾ ਘੋਰ ਵਿਰੋਧੀ ਕਿਹਾ ਜਾਂਦਾ ਰਿਹਾ, ਪਰ ਹਾਲ ਹੀ ਦੇ ਸਾਲਾਂ 'ਚ ਝੁਕਾਅ ਦੂਜੇ ਕਿਨਾਰੇ ਤੇ ਦਿਖਾਈ ਦਿੰਦਾ ਹੈ। ਹੁਣ ਉਹਨਾਂ ਦੀ ਸਮਝ, ਦੂਰਦ੍ਰਿਸ਼ਟੀ ਤੇ ਆਜ਼ਾਦੀ ਅੰਦੋਲਨ 'ਚ ਉਹਨਾਂ ਦੇ ਯੋਗਦਾਨ ਅਤੇ ਰਾਜ ਨੂੰ ਮਜ਼ਬੂਤ ਕਰਨ ਦੇ ਕੰਮਾਂ ਨੂੰ ਲੈ ਕੇ ਉਹਨਾਂ ਦੀ ਮਹਿਮਾ ਗਾਈ ਜਾਣ ਲੱਗੀ। ਆਜ਼ਾਦੀ ਅੰਦੋਲਨ ਦੌਰਾਨ ਕਿਸਾਨਾਂ ਪ੍ਰਤੀ ਉਹਨਾਂ ਦੇ ਨਜ਼ਰੀਏ ਨੂੰ ਇਤਿਹਾਸਕਾਰਾਂ ਨੇ ਸਮੁੱਚੇ ਤੌਰ ਤੇ ਆਦਰ ਦੇਣਾ ਸ਼ੁਰੂ ਕੀਤਾ। ਅਸਲ 'ਚ ਉਹ ਕਿਸਾਨਾਂ ਦੇ ਸੱਚੇ ਹਿਤੈਸ਼ੀ ਸਨ। ਸਾਲ ਉੱਨੀ ਸੌ ਸਤਾਰਾਂ 'ਚ ਗੋਧਰਾ ਸਿਆਸੀ ਸੰਮੇਲਨ ਦੌਰਾਨ ਉਹ ਗਾਂਧੀ ਦੇ ਕਰੀਬ ਆਏ। ਉਦੋਂ ਵਰਕਿੰਗ ਕਮੇਟੀ ਦੇ ਪ੍ਰਧਾਨ ਗਾਂਧੀ ਬਣੇ ਤੇ ਵੱਲਭ ਭਾਈ ਉਸ ਦੇ ਸਕੱਤਰ ਬਣੇ। ਖੇੜਾ 'ਚ ਕਿਸਾਨ ਵਫਦ ਉਹਨਾਂ ਨੂੰ ਮਿਲਿਆ। ਇਸੇ ਦੌਰਾਨ ਚੰਪਾਰਨ ਸੱਤਿਆਗ੍ਰਹਿ ਦੀ ਸਫਲਤਾ ਦੇ ਕਿੱਸੇ ਇੱਥੇ ਵੀ ਸੁਣਾਈ ਪੈਣ ਲੱਗੇ। ਇਸੇ ਤਰ੍ਹਾਂ ਬਾਰਡੌਲੀ ਦਾ ਕਿਸਾਨ ਅੰਦੋਲਨ ਵੀ ਬ੍ਰਿਟਿਸ਼ ਅਫਸਰਾਂ ਵੱਲੋਂ police ਜ਼ਿਆਦਤੀ ਦਾ ਸ਼ਿਕਾਰ ਹੋ ਚੱਲਿਆ। ਉੱਨੀ ਸੌ ਚੌਵੀ ਅਤੇ ਉੱਨੀ ਸੌ ਸਤਾਈ 'ਚ ਦੋ ਵਾਰ ਵਧੇ ਹੋਏ ਲਗਾਨ ਦੀ ਵਸੂਲੀ ਦਾ ਵਿਰੋਧ ਤੀਬਰ ਹੋਇਆ। ਕਿਸਾਨਾਂ ਨੇ ਸ਼ਰਾਬ ਛੱਡ ਦਿੱਤੀ, ਔਰਤਾਂ ਨੇ ਪਿੱਤਲ ਦੇ ਭਾਰੀ ਗਹਿਣੇ ਛੱਡ ਕੇ ਖਾਦੀ ਤੇ ਚਰਖੇ ਨੂੰ ਅਪਣਾ ਲਿਆ। ਪਿੰਡ-ਪਿੰਡ 'ਚ ਸੱਤਿਆਗ੍ਰਹਿ ਦੇ ਗੀਤ ਗੂੰਜਣ ਲੱਗੇ ਤੇ ਵੱਡੀਆਂ-ਵੱਡੀਆਂ ਰੈਲੀਆਂ ਹੋਣ ਲੱਗੀਆਂ। ਅੰਦੋਲਨ ਨੇ ਵਿਆਪਕ ਰੂਪ ਲੈਣਾ ਸ਼ੁਰੂ ਕਰ ਦਿੱਤਾ। ਲਿਹਾਜ਼ਾ ਭੈ-ਭੀਤ ਹੋ ਕੇ ਸਰਕਾਰ ਨੇ ਇੱਕ ਆਜ਼ਾਦ ਖੁੱਲ੍ਹੀ ਜਾਂਚ ਦਾ ਫੈਸਲਾ ਤੇ ਪੁਰਾਣੀਆਂ ਦਰਾਂ ਤੇ ਲਗਾਨ ਲੈਣਾ ਸਵੀਕਾਰ ਕਰ ਲਿਆ। ਸਾਰੇ ਬੰਦੀਆਂ ਨੂੰ ਰਿਹਾ ਕੀਤਾ ਗਿਆ। ਇਸ ਅੰਦੋਲਨ ਨੇ ਨਾ ਕੇਵਲ ਪਟੇਲ ਨੂੰ ਸਰਦਾਰ ਬਣਾਇਆ, ਸਗੋਂ ਉਹਨਾਂ ਨੂੰ ਕੌਮੀ ਪੱਧਰ ਤੇ ਮਾਣ ਮੱਤਾ ਨੇਤਾ ਵੀ ਬਣਾ ਦਿੱਤਾ। ਸਮੁੱਚੇ ਆਜ਼ਾਦੀ ਅੰਦੋਲਨ 'ਚ ਇਸ ਘਟਨਾ ਤੋਂ ਬਾਅਦ ਪੇਂਡੂ ਸੱਤਿਆਗ੍ਰਹਿੀਆਂ ਦੀ ਗਿਣਤੀ 'ਚ ਇਤਿਹਾਸਕ ਵਾਧਾ ਹੋਣ ਲੱਗਿਆ। ਸਪਸ਼ਟ ਹੈ ਕਿ ਸਰਦਾਰ ਪਟੇਲ ਆਜ਼ਾਦੀ ਤੋਂ ਪਹਿਲਾਂ ਅਤੇ ਇਸ ਤੋਂ ਤੁਰੰਤ ਬਾਅਦ ਓਨੇ ਹੀ ਅਸਰਦਾਰ ਸਨ ਤੇ ਭਾਰਤ ਇਸ ਸਮੇਂ ਜਿਸ ਦੌਰ ਚੋਂ ਗੁਜ਼ਰ ਰਿਹਾ ਹੈ, ਉਸ 'ਚ ਵੀ ਉਹ ਕੌਮੀ ਏਕਤਾ ਦੀ ਪ੍ਰੇਰਕ ਕੜੀ ਬਣੇ ਹੋਏ ਨੇ। ਭਾਰਤੀ ਰਾਜ ਵਿਵਸਥਾ ਅੱਜ ਜਿਨ੍ਹਾਂ ਚੁਣੌਤੀਆਂ ਨਾਲ ਦੋ ਚਾਰ ਹੋ ਰਹੀ ਹੈ, ਉਸ 'ਚ ਸਰਦਾਰ ਪਟੇਲ ਵੱਲੋਂ ਦਰਸਾਈ ਗਈ ਰਾਜ ਦੀ ਕਲਪਨਾ ਸਾਡਾ ਮਾਰਗਦਰਸ਼ਨ ਕਰ ਸਕਦੀ ਹੈ। ਉਹਨਾਂ ਦੇ ਮੁੱਲਾਂ ਨੂੰ ਆਤਮਸਾਤ ਕਰਕੇ ਦੇਸ਼ ਨੂੰ ਮਜ਼ਬੂਤ ਬਣਾਉਣਾ ਹੀ ਸਰਦਾਰ ਵੱਲਭਭਾਈ ਪਟੇਲ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।